ਪੰਜਾਬ ਸਰਕਾਰ ਦੇ ਮੁਲਾਜ਼ਮ, ਰਿਟਾਇਰਮੈਂਟ ਮੁਲਾਜ਼ਮਾਂ ਲਈ ਵੱਡੀ ਖੁਸ਼ਖਬਰੀ ਹੈ ਜੀ। ਬਾਈ ਨਵੰਬਰ ਨੂੰ ਚੰਡੀਗੜ੍ਹ ਦੇ ਵਿੱਚ ਜੋ ਕਿ ਫੈਸਲਾ ਹੋਣ ਜਾ ਰਿਹਾ ਹੈ ਜੀ ਛੇਵੇਂ ਪੇ ਕਮਿਸ਼ਨ ਦੇ ਨੂੰ ਲੈ ਕੇ, ਕਿਉਂਕਿ ਰਿਟਾਇਰਮੈਂਟ ਸਾਥੀਆਂ ਵੱਲੋਂ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ ਕਿ ਸਾਨੂੰ ਸਾਢੇ ਪੰਜ ਸਾਲ ਦਾ ਏਰੀਅਰ ਦਿੱਤਾ ਜਾਵੇ, ਪਰ ਹੁਣ ਦੁਬਾਰਾ ਜੋ ਸਬ ਕਮੇਟੀ ਦੇ ਚੇਅਰਮੈਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇੱਕ ਡਾਟਾ ਤਿਆਰ ਕੀਤਾ ਹੈ, ਕਿਉਂਕਿ ਪੰਜਾਬ ਸਰਕਾਰ ਦੀ ਪੇਸ਼ੀ ਬਾਈ ਨਵੰਬਰ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਆਪਣੀ ਤਜਵੀਜ਼ ਪੇਸ਼ ਕੀਤੀ ਜਾਵੇਗੀ, ਜਿਸ ਦੇ ਮੁੱਖ ਮੰਗ ਇਹੀ ਹੈ ਕਿ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਕੀ ਫੈਸਲਾ ਕਰਦਾ ਹੈ, ਇਹ ਗੱਲ ਬਾਈ ਨੂੰ ਪਤਾ ਲੱਗੂਗੀ। ਦੂਜੇ ਪਾਸੇ ਜੋ ਪੰਜਾਬ ਦੇ ਮੁਲਾਜ਼ਮਾਂ ਵਾਰ-ਵਾਰ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਨ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਡੀਏ ਤਰਵੰਜਾ ਪਰਸੈਂਟ ਹੋ ਚੁੱਕਿਆ, ਪਰ ਪੰਜਾਬ ਦੇ ਉਹਨਾਂ ਮੁਲਾਜ਼ਮਾਂ ਡੀਏ ਬਿਆਲੀ ਪਰਸੈਂਟ ਦਾ, ਗਿਆਰਾਂ ਪਰਸੈਂਟ ਦਾ ਦਾ ਫਰਕ ਆ, ਬਹੁਤ ਵੱਡਾ ਫਰਕ ਹੈ ਜੀ, ਵਾਧਾ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਦੀਵਾਲੀ ਤੋਂ ਪਹਿਲਾਂ ਮੁਲਾਜ਼ਮਾਂ ਡੀਏ ਦੇ ਵਿੱਚ ਚਾਰ ਪਰਸੈਂਟ ਵਾਧਾ ਕਰਕੇ ਇਹ ਕੋਝਾ ਮਜ਼ਾਕ ਕੀਤਾ ਗਿਆ, ਜਿਸ ਕਰਕੇ ਮੁਲਾਜ਼ਮਾਂ ਵੱਲੋਂ ਜਿਮਨੀ ਚੋਣਾਂ ਨੂੰ ਲੈ ਕੇ ਡੇਰਾ ਬਾਬਾ ਨਾਨਕ, ਬਰਨਾਲੇ ਦੇ ਵਿੱਚ, ਗਿੱਦੜਬਾਹੇ ਦੇ ਵਿੱਚ, ਚੱਬੇਵਾਲ ਦੇ ਵਿੱਚ ਪੰਜਾਬ ਸਰਕਾਰ ਦੇ ਵਿਰੁੱਧ ਰੋਸ ਪ੍ਰਦਰਸ਼ਨ ਕੀਤੇ ਗਏ ਕਾਲੇ ਝੰਡੇ ਨਾਲ, ਜੋ ਕਿ ਹੁਣ ਵੀਹ ਨਵੰਬਰ ਨੂੰ ਵੋਟਾਂ ਪਈਆਂ ਹਨ, ਇਹਨਾਂ ਦੀ ਜੋ ਗਿਣਤੀ ਹੈ ਆਉਣ ਵਾਲੀ ਤੇਈ ਨਵੰਬਰ ਨੂੰ ਹੋਵੇਗੀ। ਦੂਜੇ ਪਾਸੇ ਪਾਵਰਕੌਮ ਵੱਲੋਂ ਜੋ ਯੂਨਿਟਾਂ ਫ੍ਰੀ ਕੀਤੀਆਂ ਗਈਆਂ ਸਨ, ਤਿੰਨ ਸੌ ਯੂਨਿਟ ਫ੍ਰੀ ਕੀਤੀ ਗਈ ਸੀ, ਕਈ ਘਰਾਂ ਦੇ ਵਿੱਚ ਦੋ ਦੋ ਮੀਟਰ ਲੱਗੇ ਹੋਏ ਹਨ ਅਲੱਗ-ਅਲੱਗ ਨਾਂ ਦੇ ਉੱਪਰ। ਹੁਣ ਪਾਵਰਕੌਮ ਨੇ ਇਹ ਸ਼ਿਕੰਜਾ ਕੱਸ ਦਿੱਤਾ ਹੈ ਕਿ ਜਿਨ੍ਹਾਂ ਦੇ ਘਰਾਂ ਵਿੱਚ ਦੋ ਦੋ ਮੀਟਰ ਲੱਗੇ ਹਨ, ਉਹ ਚੈਕਿੰਗ ਕੀਤੀ ਜਾਊਗੀ, ਕਿਉਂਕਿ ਲੋਡ ਬਹੁਤ ਵੱਧ ਗਿਆ ਹੈ ਸਰਦੀਆਂ ਆਉਣ ਕਰਕੇ। ਹੁਣ ਜਿਨ੍ਹਾਂ ਘਰਾਂ ਵਿੱਚ ਦੋ ਮੀਟਰ ਲੱਗੇ ਹਨ, ਉਹਨਾਂ ਦਾ ਸ਼ਿਕੰਜਾ ਕੱਸਿਆ ਜਾਵੇਗਾ। ਦੂਜੇ ਪਾਸੇ ਪੰਜਾਬ ਦੇ ਮੁਲਾਜ਼ਮ ਮੰਗ ਕਰਦੇ ਆ ਕਿ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕੀਤੀ ਜਾਵੇ, ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਕੰਪਿਊਟਰ ਅਧਿਆਪਕਾਂ ਨੇ ਕਿਹਾ ਕਿ ਸਾਡੀ ਮੀਟਿੰਗ ਪੰਜਾਬ ਭਵਨ ਚੰਡੀਗੜ੍ਹ ਵਿਖੇ ਹੋਣੀ ਸੀ, ਪਰ ਮੀਟਿੰਗ ਮੌਕੇ 'ਤੇ ਆ ਕੇ ਕੈਂਸਲ ਕਰ ਦਿੱਤੀ ਗਈ ਆ। ਕੋਈ ਮੀਟਿੰਗ ਵੀਹ ਨਵੰਬਰ ਹੋਣੀ ਸੀ, ਪਰ ਉਹ ਕੈਂਸਲ ਕਰ ਦਿੱਤੀ ਗਈ। ਉੱਨੀ ਤਰੀਕ ਨੂੰ ਉਹਨਾਂ ਨੂੰ ਸੁਨੇਹਾ ਲਾ ਦਿੱਤਾ ਗਿਆ, ਤੁਹਾਡੀ ਮੀਟਿੰਗ ਕੈਂਸਲ ਹੋ ਗਈ ਹੈ। ਇਸ ਜਿਸ ਕਰਕੇ ਕੰਪਿਊਟਰ ਅਧਿਆਪਕਾਂ ਵੱਲੋਂ ਮੰਗ ਕੀਤੀ ਜਾ ਰਹੀ ਜਾ ਰਹੀ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਮਰਜ ਕੀਤਾ ਜਾਵੇ, ਛੇਵਾਂ ਪੇ ਲਾਗੂ ਕੀਤਾ ਜਾਵੇ। ਕੰਪਿਊਟਰ ਅਧਿਆਪਕਾਂ ਵੱਲੋਂ ਆਉਣ ਵਾਲੀ ਚੌਵੀ ਨਵੰਬਰ ਨੂੰ ਸੰਗਰੂਰ ਦੇ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਡੀਟੀਐਫ ਯੂਨੀਅਨ ਵੱਲੋਂ ਇੱਕੀ ਨਵੰਬਰ ਨੂੰ ਡੀਸੀ ਆਫਿਸ ਸੰਗਰੂਰ ਦੇ ਸਾਹਮਣੇ ਮੁਲਾਜ਼ਮ ਇਕੱਠੇ ਹੋਣਗੇ, ਕਿਉਂਕਿ ਪੰਜਾਬ ਸਰਕਾਰ ਲਾਰੇ ਦੀ ਪੋਲ ਖੋਲ੍ਹੀ ਜਾਊਗੀ, ਇਹ ਫੈਸਲਾ ਕੀਤਾ ਗਿਆ ਹੈ। ਦੂਜੇ ਪਾਸੇ ਪੰਜਾਬ ਦੇ ਮੁਲਾਜ਼ਮ ਰਿਟਾਇਰਮੈਂਟ ਹੋਏ ਸਾਥੀਆਂ ਵੱਲੋਂ ਜੋ ਸਾਂਝਾ ਫਰੰਟ ਬਣਾਇਆ ਗਿਆ ਹੈ, ਉਹਨੇ ਫੈਸਲਾ ਕੀਤਾ ਕਿ ਲਗਾਤਾਰ ਸੰਘਰਸ਼ ਪੰਜਾਬ ਸਰਕਾਰ ਦੇ ਵਿਰੁੱਧ ਜਾਰੀ ਰਹੇਗਾ। ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਢਾਈ ਸਾਲ ਹੋ ਚੁੱਕੇ ਹਨ ਲਾਰੇ ਲਾ ਕੇ ਟਾਈਮ ਪਾਸ ਕੀਤਾ। ਕਈ ਵਾਰ ਕਹਿ ਚੁੱਕਿਆ ਕਿ ਕੱਚੇ ਮੁਲਾਜ਼ਮ ਅਸੀਂ ਪੱਕੇ ਕਰਾਂਗੇ, ਕੱਚਾ ਸ਼ਬਦ ਕੱਟਾਂਗੇ, ਪਰ ਕੱਚੇ ਮੁਲਾਜ਼ਮਾਂ ਅੱਗਿਓਂ ਕੱਚਾ ਸ਼ਬਦ ਨਹੀਂ ਕੱਟਿਆ ਗਿਆ। ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਕੰਮ ਹੀ ਕੰਮ ਕਰਦੇ ਆ, ਠੇਕੇਦਾਰਾਂ ਕੋਲ ਬਹੁਤ ਹੀ ਘੱਟ ਤਨਖਾਹਾਂ ਦੇ ਉੱਪਰ ਦਸ ਦਸ ਬਾਰਾਂ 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 ਹਜ਼ਾਰ ਤੇ ਉਹਨਾਂ ਵਿੱਚ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ। ਬਾਕੀ ਅੱਜ ਜਿਹੜੇ ਨੇ ਨਵੀਂ ਭਰਤੀ ਕੀਤੀ ਗਈ ਸੀ, ਪਰ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ। ਮੁਲਾਜ਼ਮ ਨੂੰ ਹੈੱਡ ਆਫਿਸ ਪਟਿਆਲੇ ਦੇ ਵਿਖੇ ਇੱਕੀ ਨਵੰਬਰ ਨੂੰ ਬਾਅਦ ਧਰਨਾ ਲਾਇਆ ਜਾਵੇਗਾ। ਜੋ ਏ ਐਲ ਐਮ ਦੀ ਭਰਤੀ ਦਾ ਕਰ ਕੀਤੀ ਸੀ, ਪਰ ਉਹਨਾਂ ਨੂੰ ਨਿਯੁਕਤੀ ਨਹੀਂ ਦਿੱਤੇ ਗਏ। ਉਹਨਾਂ ਦੀ ਬਹੁਤ ਵੱਡੀ ਮੰਗ ਸੀ, ਜਿਸ ਕਰਕੇ ਹੈੱਡ ਆਫਿਸ ਪਟਿਆਲੇ ਦੇ ਸਾਹਮਣੇ ਪਾਵਰ ਕੌਂਸਲ ਮੁਰਦਾਬਾਦ ਕੀਤੀ ਜਾਵੇਗੀ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।